100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, ਲੈ ਜਾਓ 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ, ਲੈ ਜਾਓ 100 ਰੁਪਏ ਦਾ ਸੂਟ। ਉਹ ਕੋਈ ਕਹਿੰਦਾ 500 ਰੁਪਈਆ, ਕੋਈ ਕਹਿੰਦਾ 400 ਰੁਪਈਆ। ਬੁੱਟਰ ਰੋਡ Qadian Matu Shree Dastar ਤੇ ਆ ਜਾਓ, 5 ਮੀਟਰ ਸੂਟ ਨਾਪ ਕੇ ਲੈ ਜਾਓ, ਲੈ ਜਾਓ 100 ਰੁਪਏ ਦਾ ਸੂਟ। ਉਹ 15 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆ ਜਾਓ, ਵਿਸਾਖੀ ਤੇ ਲਾਤੀ ਬਹੁਤ ਵੱਡੀ ਸੇਲ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਦੁਕਾਨਦਾਰ ਹੋ, ਸਾਡੀਆਂ ਛੋਟੀਆਂ ਦੁਕਾਨਾਂ, ਤੁਸੀਂ ਫੇਰੀ ਲੈ ਕੱਪੜਾ ਵੇਚਣਾ, ਆ ਜਾਓ, 100 ਰੁਪਏ ਦਾ ਸੂਟ ਲੈ ਜਾਓ, 100 ਰੁਪਏ ਦਾ ਸੂਟ।
ਜਿਹੜੇ ਮਰਜ਼ੀ ਸੂਟ ਲੈ ਜਾਓ। ਆਹ ਚੱਕੋ ਕਾਟਨ ਦੇ ਦੁਪੱਟੇ ਨਾਲ 250 ਰੁਪਏ ਦਾ ਸੂਟ, ਦੁਪੱਟਾ ਲਾ ਕੇ 250 ਰੁਪਏ ਦਾ। ਚੈੱਕ ਕਰੋ ਰੰਗ, ਡਿਜ਼ਾਈਨ, ਕਲਰ। ਆਹ ਚੱਕੋ, ਆ ਗਿਆ ਕਢਾਈ ਵਾਲਾ ਸੂਟ। ਬਾਜ਼ਾਰਾਂ 'ਚ 7-700, 8-800, ਪਿਓਰ ਕਾਟਨ ਮਸਲੀਨ ਦਾ ਸੂਟ ਚੱਕੋ 700 ਰੁਪਏ ਦੇ ਦੋ। ਕਾਟਨ ਦਾ ਸੂਟ, ਕਾਟਨ ਦੀ ਬਾਟਮ, ਕਾਟਨ ਦਾ ਦੁਪੱਟਾ। ਆਹ ਚੱਕੋ, ਜਿਹੜਾ ਬਾਜ਼ਾਰਾਂ 'ਚ 8-800 ਰੁਪਏ ਦਾ ਮਿਲਦਾ, ਇਹ ਵੀ ਚੱਕੋ 350 ਰੁਪਏ ਦੇ ਵਿੱਚ। ਕਢਾਈਆਂ ਚੈੱਕ ਕਰ ਲਓ, ਵਰਕ ਚੈੱਕ ਕਰ ਲਓ, ਦੁਪੱਟੇ ਚੈੱਕ ਕਰ ਲਓ। ਓਏ ਕਾਟਨ ਓਰੀਜਨਲ ਸੂਟ 700 ਦੇ ਦੋ, 700 ਦੇ ਦੋ।
ਦੇਖੋ ਕਿੰਨਾ ਸੋਹਣਾ ਸੂਟ, ਗੁਲਾਬੀ, ਗ੍ਰੇ, ਦੁਪੱਟੇ ਦੁਪੱਟੇ ਨਾਲ ਲਾਇਆ, ਟੌਪ ਦੀਆਂ ਚੀਜ਼ਾਂ 4-400 ਚ, 5-500 ਚ। ਆਹ ਦੇਖੋ, ਕਹਿੰਦੇ ਪਾਕਿਸਤਾਨੀ ਸੂਟ, ਘੇਰੇ ਕੂਰੇ ਬਣਿਆ, ਬੜੇ ਸੋਹਣੇ ਦੁਪੱਟੇ ਲੱਗੇ ਆ। ਰੇਟ ਬਾਜ਼ਾਰ ਦਾ 1200, 1500, ਸਾਡਾ ਰੇਟ ਸਿਰਫ 500 ਰੁਪਈਆ।
ਆਹ ਚੱਕੋ, ਆ ਗਿਆ ਗਲਾ ਬਾਟਮ ਵਰਕ ਦੇ ਨਾਲ ਪਿਓਰ ਕਾਟਨ ਦਾ ਸੂਟ, ਪਿਓਰ ਪਾਕਿਸਤਾਨੀ। ਬਾਜ਼ਾਰਾਂ 'ਚ 3-3000, 4-4000, ਚੱਕੋ 4000 ਦੇ 5, 4000 ਦੇ 5।
ਦੇਖੋ ਜੀ, ਮਲ ਮਲ ਦਾ ਕੱਪੜਾ, ਮਲ ਮਲ ਦਾ ਕੱਪੜਾ, ਮੁਲਾਇਮ ਮੁਲਾਇਮ ਕੱਪੜਾ, ਮੈਂ ਕਿਹਾ ਟੌਪ ਦਾ ਕੱਪੜਾ ਲੈ ਜਾਓ, 650 ਰੁਪਏ ਦਾ ਸੂਟ ਦਵਾਂਗੇ, ਦੁਪੱਟਾ ਨਾਲ ਦਵਾਂਗੇ।
ਦੇਖੋ ਜੀ, ਕਾਟਨ ਦਾ ਸੂਟ, ਗਲਾ ਬਣਿਆ ਹੋਇਆ, ਦੁਪੱਟਾ ਸ਼ਾਨਦਾਰ। ਬਾਜ਼ਾਰਾਂ 'ਚ 2-2000 ਦਾ, ਚੱਕੋ 750 ਰੁਪਏ ਦਾ ਜੀ।
ਕੋਈ ਕਹਿੰਦਾ 3500, ਕੋਈ ਕਹਿੰਦਾ 2800, ਕੋਈ ਕਹਿੰਦਾ 2200, ਅਸੀਂ ਲਿਖ ਕੇ ਲਾਤਾ ਰੇਟ ਦਵਾਂਗੇ ਸਿਰਫ 1000 ਰੁਪਏ ਦੇ ਵਿੱਚ। ਚੂੜਾ ਪਾ ਕੇ ਮਾਡਲ ਖੜੀ ਆ, ਰੇਟ ਵੀ ਘੱਟ ਕਰਤਾ ਤੇ ਦਵਾਂਗੇ 1000 ਰੁਪਏ ਦਾ ਸੂਟ।
ਆਹ ਚੱਕੋ ਜੀ ਕਾਟਨ ਦਾ ਸੂਟ, ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ ਕਾਟਨ ਦੇ ਸੂਟ ਆ ਗਏ ਆ। ਬਾਜ਼ਾਰਾਂ 'ਚ ਅੰਨੀ ਲੁੱਟ ਕਰ ਦੇਣੀ ਆ ਬੰਦ, ਰੇਟ ਰਹਿਣ ਵਾਲਾ 1000 ਰੁਪਿਆ ਜੀ, ਚੱਕੋ।
ਦੇਖੋ ਜੀ, ਗਰਮੀਆਂ ਦੇ ਵਿੱਚ ਬਹੁਤ ਵੱਡੇ ਸੋਹਣੇ ਸੋਹਣੇ ਤੋਹਫੇ ਲਿਆਂਦੇ ਆ, ਟੌਪ ਦੀਆਂ ਚੀਜ਼ਾਂ। ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਤੁਸੀਂ ਇੱਥੇ ਆ ਜਾਓ, 1000 ਰੁਪਏ ਦੀ ਕੀਮਤ ਤੋਂ ਉੱਤਲਾ ਸੂਟ ਕੋਈ ਵੀ ਲੈ ਲਓ, 1100, 1200, 1500, ਭਾਵੇਂ 10,000 ਤੱਕ ਦੇ ਸੂਟ, 1000 ਰੁਪਏ ਤੋਂ ਉੱਪਰਲੀ ਕੀਮਤ ਵਾਲੇ ਸੂਟਾਂ ਤੇ ਲਾਤਾ 25% ਐਕਸਟਰਾ ਡਿਸਕਾਊਂਟ, ਮਤਲਬ ਸੂਟਾਂ ਦੇ ਉੱਤੇ 25% ਡਿਸਕਾਊਂਟ ਵੀ ਦੇਵਾਂਗੇ। ਕਾਟਨ ਦੇ ਸੂਟ ਵੀ ਦੇਤੇ, ਮਸਲੀਨ ਦੇ ਸੂਟ ਵੀ ਦੇਤੇ, 100-100 ਰੁਪਏ ਦੇ ਵੀ ਦੇਤੇ, 200-200 ਰੁਪਏ ਦੇ ਵੀ ਦੇਤੇ। ਪਰ ਹੁਣ ਤੁਸੀਂ ਵਿਆਹਾਂ ਸ਼ਾਦੀਆਂ ਦੇ ਸੂਟ ਲੈਣੇ ਆ, ਤੁਸੀਂ ਦੇਣ ਲੈਣ ਹੀ ਲੈਣੀ ਆ, ਟੌਪ ਦੀਆਂ ਚੀਜ਼ਾਂ ਲੈਣੀਆਂ, ਲੈ ਜਾਓ, ਲੈ ਜਾਓ।
ਕੋ ਲੈ ਜਾਓ ਦਾਜਵਰੀ ਵਾਲੇ ਸੂਟ 25-25% ਲੈਸ ਤੇ। ਉਹ ਜਿਹੜਾ 1500 ਦਾ ਸੂਟ ਕਰਤਾ 1000 ਰੁਪਏ ਦਾ, ਉਹ ਜਿਹੜਾ 1200 ਦਾ ਸੂਟ ਕਰਤਾ 850 ਰੁਪਏ ਦਾ। ਵੱਡੇ ਫਾਇਦੇ।
ਰੈੱਡ, ਮਹਿਰੂਨ, ਮਜੰਟੇ ਚੈੱਕ ਕਰੋ। ਦਾਜਵਰੀ ਵਾਲੇ ਸੂਟ ਉਹ ਜਿਹੜੇ 3-3000 ਤੇ 25-25% ਲੈਸ ਲਾਤੀ। ਚਾਹੇ 2000 ਵਾਲਾ ਸੂਟ ਲੈ ਲਓ, ਚਾਹੇ 2200 ਵਾਲਾ, ਚਾਹੇ 2500 ਵਾਲਾ, ਚਾਹੇ ਸ਼ਹਿਰੀ ਸੂਟ ਲੈ ਲਓ, ਵੱਡੇ ਫਾਇਦੇ ਕਰਤੇ ਆ। ਹੈਵੀ ਹੈਵੀ ਸੂਟਾਂ ਤੇ 25-25% ਲੈਸ ਲਾਤੀ। ਆ ਜਾਓ ਬੁੱਟਰ ਰੋਡ Qadian, ਸਿਰਫ 15 ਦਿਨਾਂ ਦਾ, 15 ਦਿਨਾਂ ਦੀ ਵੱਡੀ ਸੇਲ, ਹੈਵੀ ਦੁਪੱਟਿਆਂ ਦੇ ਨਾਲ ਲਗਜ਼ਰੀ ਫੈਬਰਿਕ ਤੇ ਲੈਸ ਲਾਤੀ 25%। ਮਤਲਬ ਕਿ 1 ਲੱਖ ਦੀ ਦਾਜਵਰੀ ਖਰੀਦੋ, 25,000 ਰੁਪਏ ਦਾ ਫਾਇਦਾ ਕਰਤਾ, 25,000 ਰੁਪਏ ਦਾ ਜੀ।
ਉਹ ਨਾ ਜਾਓ, ਨਾ ਜਾਓ, ਨਾ ਜਾਓ ਹੁਣ ਬਾਜ਼ਾਰਾਂ 'ਚ ਹੋਰ ਦੁਕਾਨਾਂ ਤੇ ਨਾ ਜਾਓ, ਸਿੱਧਾ ਹੀ ਸਾਡੇ ਕੋਲ ਆ ਜਾਓ, ਜਿੱਥੇ ਵੱਡੇ ਫਾਇਦੇ। ਦਿੱਲੀ ਬੰਬੇ ਵਾਲੇ ਪੀਸ ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 15-15 ਹਜ਼ਾਰ ਰੁਪਏ ਦੇ, ਉਹ ਸਾਡਾ ਰੇਟ ਹੈਗਾ ਸਿਰਫ 5000 ਰੁਪਈਆ। ਪਰ 5000 ਰੁਪਏ ਵਾਲੇ ਸੂਟ ਤੇ ਵੀ ਸਾਨੂੰ ਕਰਤਾ 25% ਡਿਸਕਾਊਂਟ।
ਆ ਚੱਕੋ ਜੀ, ਰਾਮ ਟੈਕਸ ਓਰੀਜਨਲ ਦਾ ਸੂਟ ਸਿਰਫ ਲੈ ਜਾਓ ਸਾਡੇ ਕੋਲ 1500 ਰੁਪਏ ਦੇ ਵਿੱਚ। ਆ ਜਿੰਨਾ ਸਟਾਕ ਪਿਆ ਸਾਰਿਆਂ ਤੇ 25% ਲੈਸ ਲਾਤੀ ਆ। ਜਿਹੜਾ ਮਰਜ਼ੀ ਸੂਟ ਲੈ ਲਓ, ਉੱਤੇ MRP ਜਿੰਨਾ ਮਰਜ਼ੀ ਲੱਗਿਆ ਵਾ, ਰੇਟ ਚੈੱਕ ਕਰ ਲਓ। ਬਾਟਮ ਦੁਪੱਟੇ ਤੇ ਹਰ ਇੱਕ ਤੇ ਰੇਟ ਲਿਖਿਆ ਦਿਖੂਗਾ। 25% ਲੈਸ ਲਾਤੀ ਆ। ਆਹ ਵੈਰਾਈਟੀਆਂ ਚੈੱਕ ਕਰ ਲਓ, ਟੌਪ ਕਲਾਸ ਦੀਆਂ ਸ਼ਹਿਰੀ ਵੈਰਾਈਟੀਆਂ, ਦੁਪੱਟੇ ਹੈਵੀ ਹੈਵੀ ਫੋਰ ਸਾਈਡਡ ਦੇਖੋ, ਲਗਜ਼ਰੀ ਚੀਜ਼ਾਂ, ਰਾਇਲ ਕਲਾਸ ਚੀਜ਼ਾਂ ਤੇ ਵੀ 25-25% ਲੈਸ ਲਾਤੀ ਜੀ।
ਦੇਖੋ ਜੀ, ਸੂਟਾਂ ਦੇ ਨਾਲ ਨਾਲ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਅਨਾਰਕਲੀਆਂ, ਲਹਿੰਗੇ ਲੈਣੇ ਆ, ਇਹਨਾਂ ਦੇ ਉੱਤੇ ਵੀ 25% ਡਿਸਕਾਊਂਟ ਦਵਾਂਗੇ। ਬਾਰ-ਬਾਰ ਕਹਿ ਰਹੇ ਆ, ਵੱਡੇ ਫਾਇਦੇ। ਜਿਹੜੀ ਚੀਜ਼ ਤੁਹਾਨੂੰ ਅਸੀਂ ਦਵਾਂਗੇ 5000 ਰੁਪਏ ਦੀ, ਉਹ ਰਹਿ ਗਈ ਮਤਲਬ 35 3800 ਦੀ। ਡਿਸਕਾਊਂਟ ਕਰਕੇ 1000 1000 ਰੁਪਇਆ, 15 1500 ਰੁਪਇਆ ਐਕਸਟਰਾ ਡਿਸਕਾਊਂਟ ਦੇ ਰਹੇ ਆ।
ਦੇਖੋ ਜੀ, 5000 ਰੁਪਏ ਦੀ ਡਰੈਸ ਵੇਚਦੇ ਆ ਬਾਜ਼ਾਰਾਂ 'ਚ, 5000 ਕੱਲਾ ਰੈਂਟ ਆ, ਇਹਦੇ ਵਿੱਚੋਂ ਵੀ 25% ਲੈਸ। ਜਿੰਨਾ ਮਰਜ਼ੀ ਸਟਾਕ ਕਲੀਅਰੈਂਸ ਸੇਲ ਆਤੀ ਆ। 15 ਅਪ੍ਰੈਲ ਤੱਕ ਵੱਡੀ ਸੇਲ ਲਾਉਣ ਜਾ ਰਹੇ ਆ ਬੁੱਟਰ ਰੋਡ Qadian ਤੇ। 15 ਅਪ੍ਰੈਲ ਤੱਕ ਆ ਜਾਓ, ਜਿੱਥੇ ਵੱਡੇ ਫਾਇਦੇ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਤੇ ਵੀ 25% ਲੈਸ ਲਾਤੀ, ਸੂਟਾਂ ਤੇ 25% ਲੈਸ ਲਾਤੀ। ਜਿੰਨੇ ਤੁਸੀਂ ਕੱਪੜੇ ਦੇਖ ਰਹੇ ਹੋ, ਸਾਰੇ ਦੀ ਸਾਰੀ ਦਾਜਵਰੀ ਤੇ 25% ਲੈਸ ਠੋਕ ਕੇ ਲਾਤੀ।
ਸੋ ਛੇਤੀ ਆ ਜਾਓ, ਵੱਡੇ ਫਾਇਦੇ, ਵੱਡੀਆਂ ਆਫਰਾਂ ਤੁਹਾਡੇ ਲਈ Matu Shree Dastar ਬੁੱਟਰ ਰੋਡ Qadian ਦੇ ਰਿਹਾ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.